ਇਹ ਵੀ ਵੀਰ ਆ ਤੇ ਇਹ ਬਟਾਲੇ ਤੋਂ ਆਏ ਆ, ਨਾ ਇਹ ਸੁਣ ਸਕਦੇ ਆ ਤੇ ਨਾ ਬੋਲ ਸਕਦੇ ਆ, ਤੇ ਐਡੀ ਦੂਰੋਂ ਆਏ ਆ ਸਪੈਸ਼ਲੀ, ਤੇ ਬੜਾ ਪਿਆਰ ਕੀਤਾ ਇਹਨਾਂ ਨੇ। ਕਹਿੰਦੇ ਤੁਹਾਨੂੰ ਅਸੀਂ ਇਸ਼ਾਰਿਆਂ 'ਚ ਸਮਝਾਇਆ ਮੈਨੂੰ, ਕਹਿੰਦੇ ਤੁਹਾਨੂੰ ਦੇਖਿਆ ਸੀ ਉੱਥੇ ਅਸੀਂ ਤੇ ਸ਼ੋਅ ਤੇ ਦੇਖਿਆ ਸੀ, ਕਹਿੰਦੇ ਪਰ ਮਿਲ ਨਹੀਂ ਪਾਏ ਅਸੀਂ।
ਸੈਡ ਗੀਤਾਂ ਨਾਲ ਹਰ ਇੱਕ ਨੂੰ ਆਪਣਾ ਮੁਰੀਦ ਬਣਾਉਣ ਵਾਲੇ ਸੁਰੀਲੇ ਗਾਇਕ Khan Saab ਨੂੰ ਦੁਨੀਆ ਭਰ ਵਿੱਚ ਚਾਹੁਣ ਵਾਲੇ ਪਿਆਰ ਕਰਦੇ ਨੇ ਤੇ ਲਾਈਵ ਪ੍ਰੋਗਰਾਮ ਵਿੱਚ ਵੀ ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲਦਾ ਹੈ। ਦੱਸ ਦਈਏ, Khan Saab ਦੇ Fans ਦਾ ਇੱਕ ਅਜਿਹਾ ਹੀ ਪਿਆਰ ਸਾਨੂੰ ਹਾਲ ਹੀ ਵਿੱਚ ਵੇਖਣ ਨੂੰ ਮਿਲਿਆ, ਜਿਸ ਦੀ ਵੀਡੀਓ ਖੁਦ ਸੋਸ਼ਲ ਮੀਡੀਆ ਉੱਤੇ Khan Saab ਨੇ ਸਾਂਝੀ ਕੀਤੀ ਹੈ। ਦਰਅਸਲ ਇਹ ਵੀਡੀਓ Khan Saab ਦੇ Fans ਦੀ ਹੈ, ਜੋ ਖਾਸ ਤੌਰ ਤੇ ਬਟਾਲੇ ਤੋਂ ਗਾਇਕ ਦੇ ਘਰ ਪਹੁੰਚਦੇ ਨੇ। ਪਰ ਗਾਇਕ ਨੂੰ ਹੈਰਾਨਗੀ ਉਦੋਂ ਹੁੰਦੀ ਹੈ ਜਦੋਂ ਉਸ ਨੂੰ ਪਤਾ ਚੱਲਦਾ ਹੈ ਕਿ ਇਹ ਦੋਵੇਂ Fans ਨਾ ਬੋਲ ਸਕਦੇ ਨੇ ਤੇ ਨਾ ਹੀ ਕੰਨਾਂ ਤੋਂ ਸੁਣ ਸਕਦੇ ਨੇ। ਦੋਵੇਂ Fans ਗਾਇਕ ਨੂੰ ਇਸ਼ਾਰਿਆਂ ਨਾਲ ਦੱਸਦੇ ਨੇ ਕਿ ਉਹ Khan Saab ਦੀ ਤਸਵੀਰ ਵਿਖਾ ਵਿਖਾ ਕੇ ਉਸ ਕੋਲ ਪੁੱਜੇ ਨੇ। ਦੱਸ ਦਈਏ, ਰੱਬ ਦੇ ਬੰਦਿਆਂ ਦਾ ਅਜਿਹਾ ਪਿਆਰ ਵੇਖ ਕੇ Khan Saab ਭਾਵੁਕ ਹੁੰਦੇ ਨਜ਼ਰ ਆਏ ਤੇ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਨੇ ਤੇ ਆਪਣੇ ਸਾਰੇ ਚਾਹਣ ਵਾਲਿਆਂ ਦਾ ਧੰਨਵਾਦ ਵੀ ਕਰਦੇ ਨੇ। ਜ਼ਰਾ ਤੁਸੀਂ ਵੀ ਵੇਖੋ ਇਹ ਵੀਡੀਓ ਤੇ ਕਮੈਂਟਸ ਵਿੱਚ ਦੱਸੋ ਤੁਹਾਨੂੰ ਕਿਵੇਂ ਦੀ ਲੱਗੀ ਇਹ ਵੀਡੀਓ।
ਇਹ ਵੀ ਵੀਰ ਆ ਤੇ ਇਹ ਬਟਾਲੇ ਤੋਂ ਆਏ ਆ, ਨਾ ਇਹ ਸੁਣ ਸਕਦੇ ਆ ਤੇ ਨਾ ਬੋਲ ਸਕਦੇ ਆ, ਤੇ ਐਡੀ ਦੂਰੋਂ ਆਏ ਆ ਸਪੈਸ਼ਲੀ, ਤੇ ਬੜਾ ਪਿਆਰ ਕੀਤਾ ਇਹਨਾਂ ਨੇ। ਕਹਿੰਦੇ ਤੁਹਾਨੂੰ ਅਸੀਂ ਇਸ਼ਾਰਿਆਂ 'ਚ ਸਮਝਾਇਆ ਮੈਨੂੰ, ਕਹਿੰਦੇ ਤੁਹਾਨੂੰ ਦੇਖਿਆ ਸੀ ਉੱਥੇ ਅਸੀਂ ਤੇ ਸ਼ੋਅ ਤੇ ਦੇਖਿਆ ਸੀ, ਕਹਿੰਦੇ ਪਰ ਮਿਲ ਨਹੀਂ ਪਾਏ ਅਸੀਂ। ਤੇ ਤੇ ਉਹ ਮਨ ਥੋੜਾ ਕਰਦਾ ਸੀ ਵਿਚਾਰਾ। ਤੇ ਅੱਲਾ ਤੰਦਰੁਸਤੀਆਂ ਦੇਵੇ। ਤੇ ਓਕੇ, ਖੁਸ਼ ਹੈਂ, ਦੁਆ ਕਰਿਓ ਇਹਨਾਂ ਵਾਸਤੇ, ਇਹ ਕਮਾਲ ਬੰਦੇ ਆ ਯਾਰ, ਅੱਲਾ ਇਹਨਾਂ ਨੂੰ ਤੰਦਰੁਸਤੀਆਂ ਦੇਵੇ। ਆਏ ਲਵ you, love you, ਬਹੁਤ ਸਾਰਾ ਲਵ you. ਲਾਗੇ ਵੀ ਲੈ। ਹਾਂਜੀ, ਮੈਨੂੰ ਬੜਾ ਮੇਰਾ ਦਿਲ ਖੁਸ਼ ਹੋਇਆ। ਇਹ ਵੀਰ ਇਹ ਦੋਨੇ ਜਾਣੇ ਆ, ਤੁਹਾਨੂੰ ਮੈਂ ਦੱਸ ਕੇ ਹਟਿਆ ਪਹਿਲਾਂ ਕਿੱਦਾਂ, ਤੇ ਵਿਚਾਰੇ ਮੋਟਰ-ਸਾਈਕਲ ਤੇ ਆਏ ਆ ਤੇ ਲੱਭਦੇ ਲਭਾਉਂਦੇ ਇਹਨਾਂ ਨੂੰ ਪਤਾ ਨਹੀਂ ਸੀਗਾ, ਪੁੱਛ ਪੁੱਛ ਕੇ ਆਏ ਸਾਰੇ ਪਾਸਿਓਂ, ਫੋਨ ਤੇ ਲਿਖ ਕੇ ਨਾ, ਫੋਨ ਤੇ ਫੋਨ ਤੇ ਟਾਈਪ ਕਰਕੇ ਇਦਾਂ ਫੇਰ ਪੁੱਛਦੇ ਆ ਕਿਸੇ ਨੂੰ ਵੀ ਆਹ ਕਿੱਥੇ ਆ, ਵੀ Khan Saab ਦਾ ਘਰ ਕਿੱਥੇ ਆ, ਇਦਾਂ ਪੁੱਛ ਕੇ ਆਏ ਵਿਚਾਰੇ। ਤੇ ਮੋਟਰ-ਸਾਈਕਲ ਤੇ ਆਏ ਆ ਬਟਾਲੇ ਤੋਂ। ਤੇ ਮੈਂ ਇਹਨਾਂ ਨੂੰ ਫਿਰ ਪੁੱਛਿਆ, ਮੈਂ ਕਿਹਾ ਕੁਛ ਖਾਣਾ ਪੀਣਾ ਕੁਛ ਹਨਾ, ਤੇ ਕਹਿੰਦੇ ਨਹੀਂ ਨਹੀਂ, ਦੇਖ ਲਿਆ, ਢਿੱਡ ਭਰ ਗਿਆ। ਤੇ ਮੈਂ ਬਹੁਤ ਇਹਨਾਂ ਦਾ ਇਹਨਾਂ ਨੂੰ ਦੋਨਾਂ ਨੂੰ ਪਿਆਰ ਆ ਮੇਰੇ ਵੱਲੋਂ, ਤੇ ਪਰ ਕੋਈ ਨਹੀਂ, ਇਹਨਾਂ ਨੂੰ ਇਦਾਂ ਨਹੀਂ ਜਾਣ ਦਿੰਦੇ, ਕੁਛ ਨਾ ਕੁਛ ਇਨਸ਼ਾਅੱਲਾ ਹਨਾ। ਤੇ Love you. ਇਦਾਂ ਦੇ ਮੈਨੂੰ ਬੜਾ, ਮੇਰਾ ਦਿਲ ਬਹੁਤ ਇੱਕ ਇੱਕ ਭਰਿਆ ਵੀ ਦਿਲ ਮੇਰਾ ਬੜਾ ਅੰਦਰੋਂ ਜਿੱਦਾਂ ਜਾਣੀ ਕਿ ਇੱਕ ਆਹ ਵੀ ਇੰਨਾ ਪਿਆਰ ਯਾਰ, ਮੈਂ ਇੰਨੇ ਜੋਗਾ ਹੈ ਨਹੀਂਗਾ ਜਿੰਨਾ ਅੱਲਾ ਨੇ ਮੈਨੂੰ ਦੇ ਦਿੱਤਾ ਹੈ, ਅੱਲਾ ਮੈਨੂੰ ਕਰੀ ਜਾਂਦਾ ਹੈ। ਤੇ ਇਦਾਂ ਦੇ ਬੰਦੇ ਜਿਹੜੇ ਅੱਲਾ ਦੇ ਬੰਦੇ ਆ, ਤੇ ਇਦਾਂ ਦੇ ਬੰਦੇ ਜਦੋਂ ਮੈਨੂੰ ਪਿਆਰ ਕਰਦੇ ਆ, ਫਿਰ ਮੈਨੂੰ ਲੱਗਦਾ ਵੀ ਹਾਂ, ਕੁਛ ਨਾ ਕੁਛ ਖੱਟਿਆ ਅੱਲਾ ਦੇ ਕਰਮ ਦੇ ਨਾਲ। ਤੁਹਾਡੀ ਬੜੀ ਮਿਹਰਬਾਨੀ ਆ ਤੇ ਇਹਨਾਂ ਦੀ, ਮੇਰੇ ਭਰਾਵਾਂ ਦੀ ਬੜੀ ਮਿਹਰਬਾਨੀ ਹੈ। ਸ਼ੁਕਰੀਆ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।